ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਵਿੱਚ ਦੇਰ ਰਾਤ ਚੱਲੀਆਂ ਸ਼ਰੇਆਮ ਗੋਲੀਆਂ। ਗੋਲੀ ਲੱਗਣ ਕਾਰਨ ਇੱਕ ਨੌਜਵਾਨ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਸਲੇ ਦੀ ਜਾਂਚ ਕੀਤੀ ਸ਼ੁਰੂ। ਅਧਿਕਾਰੀਆਂ ਵੱਲੋਂ ਮਸਲੇ ਦੀ ਪੁਰਾਣੀ ਰੰਜਿਸ਼ ਦਾ ਦੱਸਿਆ ਕਾਰਨ। ਜ਼ਖਮੀ ਦਾ ਨਾਂ ਤਰਨਪ੍ਰੀਤ ਸਿੰਘ ਹੈ, ਉਸਦੀ ਲੱਤ ਵਿੱਚ ਤਿੰਨ ਦੇ ਕਰੀਬ ਲੱਗੀਆਂ ਗੋਲੀਆਂ।
ਨਿਤਨ, ਤੂੰ ਪਿੱਛੇ ਕਿੱਧਰ ਗਿਆ? ਤੁਸੀਂ ਸਾਈਡ ਤੇ ਹੋ ਜਾ, ਅੱਗੇ ਹੋ ਜਾ, ਹੋ ਜਾ। ਫੋਟੋ ਬਲੈਕ ਨਹੀਂ ਹੋਣੀ ਬਿਮਾਰ ਹੈ, ਪਿਕਸਲ ਪਾਟੇ ਉਹਦੇ।
ਮੈਂ ਤੁਹਾਨੂੰ ਰੋਜ਼ ਕਹਿਣਾ ਤੁਹਾਡਾ ਮੁੰਡਾ ਬਦਮਾਸ਼ ਹੈ। ਕਿਹਾ ਇਹਨਾਂ ਤੋਂ ਮੈਂ ਚਲੋ ਪਹੁੰਚੋ ਉੱਥੇ ਜਾ ਕੇ। ਚੱਲ ਵੀ ਯਾਰ, ਕਿੰਨੇ ਮਾਰੀ
ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਅਨੀਤਾ ਰਾਣੀ।
ਹਾਂਜੀ, ਕੀ ਆ ਤੁਹਾਡੇ ਬੇਟੇ ਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ ਤੇ ਕਦੋਂ ਨਿਕਲਿਆ ਸੀ ਘਰੋਂ?
ਮੇਰੇ ਬੇਟੇ ਦਾ ਨਾਮ ਅਰੁਣਜੀਤ ਸਿੰਘ ਹੈ। ਉਹ ਹਜੇ ਹੁਣੇ ਪੰਜ ਮਿੰਟ ਦਸ ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ, ਤੇ ਸਾਨੂੰ ਨਹੀਂ ਪਤਾ, ਸਾਨੂੰ ਨਾਲ ਹੀ ਸੁਨੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ।
ਕਿੰਨੀਆਂ ਗੋਲੀਆਂ ਲੱਗੀਆਂ ਉਹਦੇ ਤੇ ਕਿੰਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ?
ਤਿੰਨ ਗੋਲੀਆਂ ਲੱਗੀਆਂ ਉਹਦੀ ਲੱਤ ਦੇ ਵਿੱਚ। ਇਹ ਸਾਨੂੰ ਕੁਝ ਨਹੀਂ ਪਤਾ ਹਜੇ।
ਕੋਈ ਪੁਰਾਣਾ ਝਗੜਾ ਉਹਦਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਨਹੀਂ ਨਹੀਂ, ਆਪਾਂ ਤੇ ਹਜੇ ਕੋਈ ਝਗੜਾ ਝੁਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ। ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਦੋਨਾਂ ਪਾਸੋਂ ਗੋਲੀਆਂ ਚੱਲੀਆਂ, ਕੋਈ ਇਸ ਤਰ੍ਹਾਂ ਦੀ ਤੁਹਾਡੇ ਧਿਆਨ 'ਚ ਹੈਗੀ ਗੱਲ?
ਸਾਨੂੰ ਕੁਝ ਨਹੀਂ ਪਤਾ ਇਸ ਬਾਰੇ।
ਤੁਹਾਡਾ ਬੇਟਾ ਕਾਹਦੇ ਤੇ ਸੀ ਤੇ ਕਦੋਂ ਨਿਕਲਿਆ ਸੀ ਘਰੋਂ?
ਹਜੇ ਹੁਣੇ ਪੰਜ ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵਾ, ਉਹ ਵੀ ਮੋਟਰਸਾਈਕਲ ਕਿਸੇ ਦਾ ਲੈ ਕੇ।
ਕਿੰਨੇ ਕੁ ਵਜੇ ਨਿਕਲਿਆ ਸੀ?
ਟਾਈਮ ਹਜੇ ਦਸ ਪੰਦਰਾਂ ਮਿੰਟ ਪਹਿਲਾਂ ਦੀ ਆ ਬਸ।
ਤੇ ਤਾਂ ਕੋਈ ਬੇਟੇ ਨੇ ਦੱਸਿਆ ਹੋਵੇ ਕਿ ਇਹਨਾਂ ਕੋਈ ਝਗੜਾ ਆ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਕੁਛ ਨਹੀਂ ਹਜੇ ਆਇਆ ਵਾ, ਮੈਂ ਕਹਿਣ ਤੇ ਡਈ ਆ ਵੀ ਬਸ ਪੰਜ ਮਿੰਟ ਪਹਿਲਾਂ ਆਇਆ ਵਾ ਤੇ ਰੋਟੀ ਆ ਕੇ ਖਾ ਕੇ ਤੇ ਮੇਰੇ ਕੋਲੋਂ ਨਿਕਲ ਆਇਆ ਵਾ ਉਸੇ ਵੇਲੇ, ਕਹਿੰਦਾ ਮੈਂ ਆਨਾ ਹੁਣੇ।
ਤੁਹਾਨੂੰ ਕਿਸ ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ ਉਹ
ਸਾਨੂੰ ਸਾਡੇ ਕੋਲ ਦੋ ਮੁੰਡੇ ਗਏ ਨੇ, ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ, ਤੇ ਅਸੀਂ ਭੱਜੇ ਆਏ ਉੱਥੋਂ ਬਸ।
ਓਏ ਤੇ ਤੇ ਕਿੰਨੀਆਂ ਗੋਲੀਆਂ ਲੱਗੀਆਂ, ਕੀ ਕੰਡੀਸ਼ਨ, ਤੁਸੀਂ ਮਿਲੇ ਬੇਟੇ ਨੂੰ?
ਅਸੀਂ ਵੇਖ ਕੇ ਆਏ, ਹਜੇ ਉਹ ਹੋਸ਼ 'ਚ ਨਹੀਂ ਹੈਗਾ।
ਸੱਟਾਂ ਲੱਗੀਆਂ? ਕਿੱਥੇ ਕਿੱਥੇ ਲੱਗੀ ਸੱਟ?
ਹਾਂਜੀ, ਸੱਟਾਂ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ।
ਗੋਲੀ ਗੋਲੀਆਂ ਕਿੰਨੀਆਂ ਲੱਗੀਆਂ?
ਗੋਲੀਆਂ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ।
ਤਿੰਨ ਗੋਲੀਆਂ। ਪੁਲਿਸ ਪਹੁੰਚੀ, ਪੁਲਿਸ ਨੇ ਕੀ ਕਿਹਾ ਅਜੇ ਤੱਕ? ਕੋਈ ਲੱਭਿਆ ਕਿਸੇ ਨੂੰ, ਫੜਿਆ ਕਿਸੇ ਨੂੰ?
ਨਹੀਂ, ਹਜੇ ਕੁਛ ਨਹੀਂ ਕਾਰਵਾਈ ਕੀਤੀ।
ਹਾਂਜੀ ਸਰ। ਸਰ, ਇਹ ਗੋਲੀ ਚੱਲੀ ਆ, ਫਾਇਰ ਹੋਇਆ, ਕਿੰਨੇ ਬੰਦੇ ਜ਼ਖਮੀ ਹੋਏ ਤੇ ਕੀ ਹੈਗਾ ਸਾਰਾ ਦੱਸ ਦਿਓ।
ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਇਸ ਏਰੀਆ 'ਚ ਗੋਲੀ ਚੱਲੀ ਸੀ ਤੇ ਆ ਕੇ ਚੈੱਕ ਕਰ ਰਹੇ ਹਾਂ ਜੀ। ਅਜੇ ਇੱਕ ਬੰਦਾ ਇੰਜਰਡ ਹੈ ਜੀ।
ਕੋਈ ਕਿੰਨੇ ਜ- ਇੱਕ ਬੰਦਾ ਹੀ?
ਦੱਸਿਆ ਜਾ ਰਿਹਾ ਵੀ ਦੂਸਰੀ ਪਾਰਟੀ ਦਾ ਵੀ ਕੋਈ ਬੰਦਾ ਇੰਜਰਡ ਹੈ, ਚੈੱਕ ਕਰ ਰਹੇ ਜੀ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਤੇ ਕਿ- ਕਿੰਨ
ਅਜੇ ਇਸ ਬਾਰੇ ਕੁਛ ਨਹੀਂ ਕਿਹਾ, ਡਾਕਟਰ ਹੀ ਦੱਸ ਸਕਦੇ ਜੀ ਕਿੰਨੀ ਗੋਲੀ ਲੱਗੀ। ਬਸ ਇੰਨਾ ਪਤਾ ਵੀ ਗੋਲੀ ਚੱਲੀ।
ਕੋਈ ਪਤਾ ਕੋਈ ਪੁਰਾਣੀ ਰੰਜਿਸ਼ ਹੈ ਸਰ ਇਸ ਤਰ੍ਹਾਂ ਦੀ ਕਿ ਕੋਈ?
ਹਾਂ, ਪੁਰਾਣੀ ਰੰਜਿਸ਼ ਹੈ ਇਹਨਾਂ ਦੀ।
ਕਿ ਹੋ ਚੁੱਕਾ
ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋ ਚੁੱਕਾ ਜੀ ਕੋਈ?
ਇਹ ਜਿਸ ਤੁਹਾਡੇ ਸਾਹਮਣੇ ਆਈ ਹੈ ਜੀ।
ਸਰ, ਬੰਦੇ ਕੌਣ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜਾਂ ਜਿਹਨੂੰ ਲੱਗੀ ਗੋਲੀ, ਉਹ ਕੌਣ ਨੇ? ਉਹਨਾਂ ਦਾ ਕੋਈ ਨਾਮ ਸਾਹਮਣੇ ਆਇਆ?
ਅਜੇ ਸਾਨੂੰ ਕਲੀਅਰ ਨਹੀਂ ਹੈਗਾ, ਸਾਨੂੰ ਨਾਮ ਕਲੀਅਰ ਹੁੰਦਾ ਤਾਂ ਫਿਰ ਆਪਾਂ ਕਰਦੇ ਹਾਂ ਜੀ।
Thank you sir.
ਠੀਕ ਹੈ ਜੀ, Thank you.
Thank you.